Punjab News ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਮਿਤਾ ਲਿਵਾਲ। ਖਬਰਾਂ ਦਾ ਆਗਾਜ਼ ਕਰਾਂਗੇ, ਪਰ ਉਸ ਤੋਂ ਪਹਿਲਾਂ ਰੁਖ ਕਰਦੇ ਹਾਂ ਸੁਰਖੀਆਂ ਵੱਲ। ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ 'ਚ ਆਪ ਨੇ ਹਾਸਲ ਕੀਤੀ ਵੱਡੀ ਜਿੱਤ। ਅਮਨ ਅਰੋੜਾ ਨੇ ਕਿਹਾ, ਪੇਂਡੂ ਖੇਤਰਾਂ ਤੋਂ ਆਪ ਨੂੰ ਮਿਲਿਆ ਵੱਡਾ ਫਤਵਾ। ਰਾਣਾ ਬਲਾਚੌਰੀਆ ਦੇ ਕਤਲ ਮਾਮਲੇ 'ਚ ਪੁਲਿਸ ਦਾ ਵੱਡਾ ਐਕਸ਼ਨ, ਲਾਲੜੂ ਨੇੜੇ ਮੁਕਾਬਲੇ ਵਿੱਚ ਮਾਰਿਆ ਗਿਆ ਇੱਕ ਸ਼ੂਟਰ। ਦਿੱਲੀ ਤੋਂ ਫਿਰੋਜ਼ਪੁਰ ਵਿਚਾਲੇ ਚੱਲਣ ਵਾਲੀ ਵੰਦੇ ਭਾਰਤ ਟ੍ਰੇਨ ਹੁਣ ਬਰਨਾਲਾ ਵਿਖੇ ਵੀ ਰੁਕਿਆ ਕਰੇਗੀ, ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਦਿੱਤੀ ਜਾਣਕਾਰੀ। ਸੰਸਦ ਇਜਲਾਸ ਦੇ ਤੇਰ੍ਹਵੇਂ ਦਿਨ ਵੀ ਹੋਇਆ ਹੰਗਾਮਾ, ਵਿਰੋਧੀ ਧਿਰ ਨੇ ਮੰਗਿਆ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਦਾ ਅਸਤੀਫਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਆਮ ਆਦਮੀ ਪਾਰਟੀ ਨੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ 'ਚ ਵੱਡੀ ਜਿੱਤ ਹਾਸਲ ਕੀਤੀ ਹੈ। ਇੱਕ ਫਤਵਾ ਨਤੀਜਿਆਂ ਨੇ ਦਿਖਾਇਆ ਹੈ ਤੇ ਪੰਜਾਬ ਦੇ ਲੋਕਾਂ ਦਾ ਝੁਕਾਅ ਆਪ ਵੱਲ ਹੈ। ਇਹ ਕਹਿਣਾ ਹੈ ਆਪ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਦਾ। ਨਤੀਜਿਆਂ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲ ਕਰਦਿਆਂ ਅਰੋੜਾ ਨੇ ਕਿਹਾ ਕਿ ਪੇਂਡੂ ਖੇਤਰਾਂ ਤੋਂ ਆਪ ਨੂੰ ਵੱਡਾ ਫਤਵਾ ਮਿਲਿਆ ਹੈ।
ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਉਮੀਦਵਾਰਾਂ ਨੂੰ ਵੱਡੀ ਜਿੱਤ ਹਾਸਲ ਹੋਈ ਹੈ। ਆਪ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਨੇ ਜੇਤੂ ਉਮੀਦਵਾਰਾਂ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਇਹ ਪਾਰਟੀ ਦੀ ਲੋਕਪੱਖੀ ਨੀਤੀਆਂ ਦੀ ਜਿੱਤ ਹੈ। ਉਨ੍ਹਾਂ ਕਿਹਾ ਕਿ ਪੇਂਡੂ ਖੇਤਰਾਂ ਤੋਂ ਆਪ ਨੂੰ ਵੱਡਾ ਫਤਵਾ ਮਿਲਿਆ ਹੈ। ਇੱਕ ਤਰਫਾ ਨਤੀਜਿਆਂ ਨੇ ਵਿਖਾਇਆ ਹੈ ਕਿ ਪੰਜਾਬ ਦੇ ਲੋਕਾਂ ਦਾ ਝੁਕਾਅ ਆਮ ਆਦਮੀ ਪਾਰਟੀ ਵੱਲ ਹੈ।
ਸਮੁੱਚੇ ਪੰਜਾਬ ਵਾਸੀਆਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਪਿਛਲੇ ਲੰਬੇ ਸਮੇਂ ਦੇ ਇਤਿਹਾਸ, ਤਕਰੀਬਨ ਵੀਹ ਪੱਚੀ ਸਾਲ ਦੇ ਜੋ ਇਲੈਕਟੋਰਲ ਹਿਸਟਰੀ ਰਹੀ ਹੈ, ਔਰ ਖਾਸ ਤੌਰ ਤੇ ਜਿਹੜੀਆਂ ਇਹ ਇਲੈਕਸ਼ਨਸ ਹੁੰਦੀਆਂ ਨੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ ਦੀਆਂ, ਜਿਹੜੀਆਂ ਲੋਕਲ ਬਾਡੀਜ਼ ਦੀਆਂ ਇਲੈਕਸ਼ਨਸ ਹੁੰਦੀਆਂ ਨੇ, ਇਹਨਾਂ ਦੇ ਵਿੱਚ ਹੁਣ ਤੱਕ ਦੀਆਂ ਸਭ ਤੋਂ peaceful, free and fair election ਹੈ ਜਿਹੜੀ ਉਹ ਚੌਦਾਂ ਤਾਰੀਖ ਨੂੰ ਹੋਈ। ਪੋਲਿੰਗ ਬਹੁਤ ਪੀਸਫੁਲ ਰਹੀ, ਬਹੁਤ ਸ਼ਾਂਤੀਪੂਰਵਕ ਤਰੀਕੇ ਨਾਲ ਹੋਈ, ਜਿਹਦੇ ਅੱਜ ਰਿਜ਼ਲਟ ਨੇ ਜਿਹੜੇ ਉਹ ਆ ਰਹੇ ਨੇ, ਔਰ ਆਲਮੋਸਟ ਤਕਰੀਬਨ ਇੱਕ ਤਰਫਾ ਮਾਹੌਲ ਹੈ ਜਿਹੜਾ ਉਹ ਇਹਨਾਂ ਰਿਜ਼ਲਟਸ ਦੇ ਵਿੱਚ ਅੱਜ ਦੇਖਣ ਨੂੰ ਮਿਲ ਰਿਹਾ ਹੈ। ਜਿੱਥੇ ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ ਇਸ ਸਾਰੇ ਪ੍ਰੋਸੈਸ ਦੇ ਲਈ ਮੁਬਾਰਕਬਾਦ ਦਿੰਦਾ, ਉੱਥੇ ਆਮ ਆਦਮੀ ਪਾਰਟੀ ਦੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ, ਸਾਡੀ ਸਾਰੀ ਦੀ ਸਾਰੀ ਪਾਰਟੀ ਦੀ ਟੀਮ ਨੂੰ, ਸਾਡੇ ਸਾਰੇ ਐਮਐਲਏਜ਼ ਨੂੰ, ਮਿਨਿਸਟਰਸ ਨੂੰ, ਵਰਕਰਸ ਨੂੰ, ਵਲੰਟੀਅਰਸ ਨੂੰ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਕਿ ਅੱਜ ਚਾਹੇ ਰਿਜ਼ਲਟ ਹੈ ਜੇ ਸੌ ਪਰਸੈਂਟ, ਕਿਉਂਕਿ ਬੈਲਟ ਪੇਪਰ ਦੇ ਨਾਲ ਕਾਊਂਟਿੰਗ ਹੋ ਰਹੀ ਹੈ, ਥੋੜਾ ਪ੍ਰੋਸੈਸ ਸਲੋ ਚੱਲਦਾ ਇਹਦੇ ਵਿੱਚ, ਪਰ ਟ੍ਰੈਂਡਸ ਨੇ ਜਿਹੜੇ ਜਾਂ ਜਿੰਨੇ ਰਿਜ਼ਲਟ ਆਏ ਨੇ ਉਹ ਇੱਕ ਤਰਫਾ ਪੰਜਾਬ ਦਾ ਝੁਕਾਅ ਅੱਜ ਆਮ ਆਦਮੀ ਪਾਰਟੀ ਵੱਲ ਔਰ ਪੰਜਾਬ ਸਰਕਾਰ ਦੀਆਂ ਨੀਤੀਆਂ ਵੱਲ ਹੋਇਆ ਹੋਇਆ ਹੈ, ਉਹ ਇਹਨਾਂ ਰਿਜ਼ਲਟਸ ਦੇ ਦੇ- ਦੇ ਜ਼ਰੀਏ ਸਪਸ਼ਟ ਜ਼ਾਹਰ ਹੋ ਜਾਂਦਾ ਹੈ। ਜੇ ਹੁਣ ਤੱਕ ਦੇ ਰਿਜ਼ਲਟਸ ਦੇ ਆਪਾਂ ਨਿਗਾਹ ਮਾਰੀਏ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਪੰਜਾਬ ਦੇ ਵਿੱਚ ਤਿੰਨ ਸੌ ਚੁਰੰਜਾ ਜ਼ੋਨ ਸੀਗੇ।
ਅਰੋੜਾ ਨੇ ਦਾਅਵਾ ਕੀਤਾ ਕਿ ਇਸ ਵਾਰ ਚੋਣਾਂ ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਹੋਈਆਂ ਨੇ। ਵਿਰੋਧੀ ਆਪਣੀ ਹਾਰ ਕਾਰਨ ਸਰਕਾਰ ਤੇ ਬੇਬੁਨਿਆਦ ਇਲਜ਼ਾਮ ਲਗਾ ਰਹੇ ਨੇ।
ਕਬੱਡੀ ਖਿਡਾਰੀ ਅਤੇ ਪ੍ਰਮੋਟਰ ਰਾਣਾ ਬਲਾਚੌਰੀਆ ਦੇ ਕਤਲ ਮਾਮਲੇ ਵਿੱਚ ਪੁਲਿਸ ਨੇ ਵੱਡਾ ਐਕਸ਼ਨ ਲੈ ਲਿਆ ਹੈ। ਪੁਲਿਸ ਨੇ ਲਾਲੜੂ ਨੇੜੇ ਇੱਕ ਸ਼ੂਟਰ ਨੂੰ ਮੁਕਾਬਲੇ ਤੋਂ ਬਾਅਦ ਮਾਰ ਸੁੱਟਿਆ ਹੈ। ਇਸ ਦੌਰਾਨ ਦੋ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਹਨ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਬਲਾਚੌਰੀਆ ਦੇ ਕਤਲ ਵਿੱਚ ਸ਼ਾਮਲ ਬਾਕੀ ਮੁਲਜ਼ਮਾਂ ਨੂੰ ਛੇਤੀ ਹੀ ਕਾਬੂ ਕਰ ਲਿਆ ਜਾਵੇਗਾ।
ਮੋਹਾਲੀ ਵਿਖੇ ਕਬੱਡੀ ਖਿਡਾਰੀ ਅਤੇ ਪ੍ਰਮੋਟਰ ਰਾਣਾ ਬਲਾਚੌਰੀਆ ਦੇ ਕਤਲ ਵਿੱਚ ਸ਼ਾਮਲ ਇੱਕ ਸ਼ੂਟਰ ਪੁਲਿਸ ਵੱਲੋਂ ਕੀਤੇ ਮੁਕਾਬਲੇ ਵਿੱਚ ਮਾਰਿਆ ਗਿਆ ਹੈ। ਸ਼ੂਟਰ ਹਰਪਿੰਦਰ ਸਿੰਘ ਉਰਫ ਮਿੱਡੂ ਨੂੰ ਲਾਲੜੂ ਨੇੜੇ ਅੰਬਾਲਾ ਹਾਈਵੇ ਤੇ ਹੋਏ ਮੁਕਾਬਲੇ ਵਿੱਚ ਗੋਲੀ ਮਾਰ ਦਿੱਤੀ ਗਈ ਅਤੇ ਬਾਅਦ ਵਿੱਚ ਉਸ ਦੀ ਮੌਤ ਹੋ ਗਈ। ਪੁਲਿਸ ਅਨੁਸਾਰ ਮੁਲਜ਼ਮ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ, ਜਿੱਥੇ ਉਸ ਦੀ ਇਲਾਜ ਦੌਰਾਨ ਜਾਨ ਚਲੀ ਗਈ। ਪੁਲਿਸ ਅਨੁਸਾਰ ਇਹ ਦੋ ਹੋਰ ਸ਼ੂਟਰਾਂ ਦਾ ਸਾਥੀ ਸੀ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸ਼ੂਟਰ ਮਿੱਡੂ, ਜੋ ਮੁਕਾਬਲੇ ਵਿੱਚ ਜ਼ਖਮੀ ਹੋਇਆ ਸੀ, ਤਰਨਤਾਰਨ ਜ਼ਿਲ੍ਹੇ ਦੇ ਨੌਸ਼ਹਿਰਾ ਪੰਨੂਆਂ ਦਾ ਰਹਿਣ ਵਾਲਾ ਸੀ। ਮੁਕਾਬਲੇ ਵਿੱਚ ਦੋ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਨੇ। ਸ਼ੁਰੂਆਤੀ ਜਾਂਚ ਤੋਂ ਪਤਾ ਲੱਗਾ ਹੈ ਕਿ ਮੁਲਜ਼ਮ ਪਹਿਲਾਂ ਕਈ ਘਟਨਾਵਾਂ ਵਿੱਚ ਸ਼ਾਮਲ ਰਿਹਾ ਹੈ।
अमृतसर से और एक को दिल्ली से अरेस्ट किया था। उनकी निशानदेही के ऊपर यहाँ पर जो उसने बताया था कि जी इनका जो मेन हमारा ग्रुप था उसको on ground handle Harpinder Singh alias Midda कर रहा था, उसने जो है उसको आज इन्होंने यहाँ से निकालना था। वो अलग अलग जगह इनके साथ पहले मूव किया होगा, बट वो एस्केप नहीं कर पाया यहाँ से, तो उसके लिए इसने बंदोबस्त किया था कि यहाँ से उसको एक टीम एक्सट्रैक्ट कर लेगी। उसके अंदर अंतर्गत जो है यहाँ पर पुलिस पार्टी ने ट्रैप लगाया हुआ था। जब तक ये आइडेंटिफाई हुआ, इसके पास एक जिगाना पिस्टल था, उसमें ये इसने जो है पुलिस पार्टी के ऊपर फायर किया, जिसमें दो पुलिस मुलाजिम हमारे इंजर हुए हैं। एक उनमें से काफ़ी ब्लड लॉस हुआ है उसका, तो he is critical और इसको जो है हम क्रॉस फायर में ही गॉट इंजर्ड, हॉस्पिटल लेके गए थे, but he succumbed to his injury.
Police ਅਧਿਕਾਰੀਆਂ ਅਨੁਸਾਰ ਰਾਣਾ ਬਲਾਚੌਰੀਆ ਦੇ ਕਤਲ ਦਾ ਮਾਸਟਰਮਾਈਂਡ ਅਰਸ਼ਦੀਪ ਸਿੰਘ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਨੇ ਉਸ ਨੂੰ ਦਿੱਲੀ ਹਵਾਈ ਅੱਡੇ ਤੋਂ ਕਾਬੂ ਕੀਤਾ ਹੈ। ਉਸ ਦੀ ਪੁੱਛਗਿੱਛ ਤੋਂ ਬਾਅਦ ਜੁਗਰਾਜ ਸਿੰਘ ਨੂੰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਐਸਐਸਪੀ ਹਰਮਨਦੀਪ ਹੰਸ ਦੇ ਅਨੁਸਾਰ ਅਰਸ਼ਦੀਪ ਡੋਨੀ ਬਲ ਦਾ ਹੈਂਡਲਰ ਅਤੇ ਕੋਆਰਡੀਨੇਟਰ ਸੀ। ਉਸ ਨੇ ਕਤਲ ਦੀ ਯੋਜਨਾ ਬਣਾਈ ਸੀ। ਕਤਲ ਤੋਂ ਬਾਅਦ ਉਸ ਨੇ ਵਿਦੇਸ਼ ਭੱਜਣ ਲਈ ਟਿਕਟਾਂ ਵੀ ਬੁੱਕ ਕੀਤੀਆਂ ਸਨ।
ਲੁਧਿਆਣਾ ਵਿਖੇ ਉਸ ਸਮੇਂ ਮਾਹੌਲ ਸਹਿਮ ਵਾਲਾ ਬਣ ਗਿਆ ਜਦੋਂ ਕੋਰਟ 'ਚ ਤਰੀਕ ਭੁਗਤਣ ਆਏ ਨੌਜਵਾਨਾਂ ਤੇ ਹਮਲਾ ਕਰ ਦਿੱਤਾ ਗਿਆ। ਇਸ ਦੌਰਾਨ ਇੱਕ ਕਾਰ ਦੀ ਵੀ ਕਾਫੀ ਭੰਨਤੋੜ ਕੀਤੀ ਗਈ। ਘਟਨਾ ਤੋਂ ਬਾਅਦ ਲੋਕਾਂ 'ਚ ਰੋਸ ਪਾਇਆ ਜਾ ਰਿਹਾ ਹੈ। ਲੋਕਾਂ ਨੇ ਮੰਗ ਕੀਤੀ ਹੈ ਕਿ ਪੁਲਿਸ ਸਖਤ ਐਕਸ਼ਨ ਲਵੇ ਤਾਂ ਜੋ ਮੁੜ ਤੋਂ ਅਜਿਹੀ ਘਟਨਾ ਨਾ ਵਾਪਰੇ।
ਲੁਧਿਆਣਾ ਵਿਖੇ ਕੋਰਟ ਕੰਪਲੈਕਸ ਵਿੱਚ ਤਾਰੀਖ ਭੁਗਤਣ ਆਏ ਨੌਜਵਾਨਾਂ ਤੇ ਕੁਝ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ। ਚਸ਼ਮਦੀਦਾਂ ਅਨੁਸਾਰ ਹਮਲੇ ਤੋਂ ਬਾਅਦ ਜਦੋਂ ਨੌਜਵਾਨ ਉੱਥੋਂ ਭੱਜੇ ਤਾਂ ਹਮਲਾਵਰਾਂ ਨੇ ਕੁਝ ਦੂਰ ਤੱਕ ਉਹਨਾਂ ਦਾ ਪਿੱਛਾ ਵੀ ਕੀਤਾ। ਹਮਲਾਵਰਾਂ ਨੇ ਗੱਡੀ ਦੀ ਵੀ ਭੰਨਤੋੜ ਕੀਤੀ। ਘਟਨਾ ਤੋਂ ਬਾਅਦ ਇਲਾਕੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਲੋਕਾਂ ਨੇ ਮੰਗ ਕੀਤੀ ਹੈ ਕਿ ਪੁਲਿਸ ਸਖਤ ਐਕਸ਼ਨ ਲਵੇ ਤਾਂ ਜੋ ਮੁੜ ਤੋਂ ਅਜਿਹੀ ਘਟਨਾ ਨਾ ਵਾਪਰੇ।
ਸਾਨੂੰ ਜੋ ਜਾਣਕਾਰੀ ਮਿਲੀ ਹੈ, ਕਚਹਿਰੀ 'ਚ ਕੁਝ ਲੋਕ ਹੈਬੋਵਾਲ ਦੇ ਤਰੀਕ ਭੁਗਤਣ ਆਏ ਸੀਗੇ ਤਰੀਕ ਭੁਗਤ ਤੇ ਹੀ ਜਦੋਂ ਕਚਹਿਰੀ ਦੀ ਬੈਕ ਸਾਈਡ ਤੋਂ ਨਿਕਲੇ ਤੇ ਪਹਿਲਾਂ ਉੱਥੇ ਕੁਝ ਹਮਲਾਵਰਾਂ ਨੇ ਉੱਦਾਂ ਦੇ ਹਮਲਾ ਕੀਤਾ, ਬੜਾ ਖੂਨ ਉੱਥੇ ਗਿਰਿਆ ਪਿਆ।
ਜੀ। ਮਤਲਬ ਕਚਹਿਰੀ ਦੇ ਅੰਦਰ?
ਕਚਹਿਰੀ ਦੇ ਅੰਦਰ ਆ, ਬਿਲਕੁਲ ਅੰਦਰ ਹੀ ਹਲੇ।
ਬੈਕ ਸਾਈਡ ਤੇ?
ਹਾਂ, ਹਲੇ ਬੈਕ ਸਾਈਡ ਤੇ ਦੇਖੋਗੇ ਖੂਨ ਉੱਥੇ ਬਹੁਤ ਗਿਰਿਆ ਪਿਆ। ਉਹ ਜਦੋਂ ਬੰਦੇ ਭੱਜਦੇ ਆਏ ਇੱਥੇ ਤੇ ਬਿਲਕੁਲ ਪਲੈਨਿੰਗ ਨਾਲ ਪਹਿਲਾਂ ਉਹਨਾਂ ਦੇ ਟਾਇਰਾਂ ਤੇ ਦਾਤ ਮਾਰੇ ਗਏ, ਫਿਰ ਦੇਖੋ ਗੱਡੀ ਦਾ ਕੀ ਹਾਲ ਕੀਤਾ ਗਿਆ।
ਤੇ ਸਰ, ਇਹ ਕਿੰਨੇ ਕੁ ਵਜੇ ਦੀ ਗੱਲ ਹੈ? ਟਾਈਮ ਕਿੰਨੇ ਕੁ ਵਜੇ ਦਾ ਸੀ?
ਪੌਣਾ ਕੁ ਘੰਟਾ ਹੀ ਹੋਇਆ, ਜ਼ਿਆਦਾ ਨਹੀਂ।
ਪੌਣਾ ਕੁ ਘੰਟਾ। ਤੇ ਕਿੰਨੇ ਕੁ ਬੰਦੇ ਜ਼ਖਮੀ ਹੋਏ, ਕੋਈ ਪਤਾ ਲੱਗਿਆ?
ਐਸਾ ਇਹਦੇ ਬਾਰੇ ਤਾਂ ਕੋਈ ਜਾਣਕਾਰੀ ਨਹੀਂ, ਐਸੀ ਤੋਂ ਅੰਦਰ ਕੰਪਲੈਕਸ ਦੇ ਵੀ ਸੀਗੇ।
ਠੀਕ ਹੈ ਜੀ।
ਬਾਕੀ ਤੋਂ ਡਿਪਟੀ ਸਾਹਿਬ ਆਏ ਆ, ਪੰਜਾਬ ਪੁਲਿਸ ਆਈ ਹੋਈ ਹੈ ਤੇ ਸੀਸੀਟੀਵੀ ਕੈਮਰੇ ਰਾਹੀਂ ਉਹ ਸਾਰੀ ਜਾਂਚ ਪੜਤਾਲ ਕਰ ਰਹੇ ਨੇ। ਪਰ
ਸਹਿਮ ਦਾ ਮਾਹੌਲ ਹੈ, ਲੱਗਦਾ ਕਿ
ਸਹਿਮ ਦਾ ਮਾਹੌਲ, ਮੈਂ ਤਾਂ ਗਵਰਨਰ ਸਾਹਿਬ ਨੂੰ ਇਹੀ ਮੰਗ ਕਰਾਂਗਾ ਕਿ ਪੰਜਾਬ ਦੇ ਮੁੱਖ ਮੰਤਰੀ ਤੋਂ ਤਾਂ ਸੂਬਾ ਸਾਂਭਿਆ ਨਹੀਂ ਜਾ ਰਿਹਾ, ਲੁਧਿਆਣੇ ਸ਼ਹਿਰ ਦਾ ਨਾਮ ਤਾਂ ਪਹਿਲਾਂ ਗੈਂਗਲੈਂਡ ਰੱਖ ਦੇਣਾ ਚਾਹੀਦਾ।
ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਕਰਨ ਦੀ ਗੱਲ ਆਖੀ ਹੈ।
ਦੇਖੋ, ਚੈੱਕ ਕਰ ਰਹੇ ਹਾਂ ਹਜੇ। ਫਿਲਹਾਲ ਸਾਡੇ ਕੋਲ ਇਨੀਸ਼ੀਅਲ ਇਨਫੋਰਮੇਸ਼ਨ ਇਹੀ ਹੈ ਵੀ ਤੁਸੀਂ ਗੱਡੀ ਦੇਖ ਹੀ ਲਈ ਆ, ਉੱਥੇ ਕੋਈ ਹਮਲਾ ਹੋਇਆ ਵਾ ਤੇ ਚੈੱਕ ਕਰ ਰਹੇ ਹਾਂ। ਚੈੱਕ ਕਰਨ ਤੋਂ ਬਾਅਦ ਹੀ ਦੱਸ ਸਕਦੇ ਹਾਂ ਕੁਝ।
ਪਤਾ ਲੱਗਿਆ ਕੋਈ ਮਰਿਆ ਜੀ ਜਾਂ ਕਹਿੰਦੇ ਖੰਜਰ ਖੁੰਜਰ ਚੱਲੇ ਜਾਂ ਕੋਈ?
ਨਹੀਂ ਨਹੀਂ ਜੀ, ਨਹੀਂ, ਹਜੇ ਕਲੀਅਰ ਨਹੀਂ ਜੀ, ਅਸੀਂ ਹੁਣੇ ਮੌਕੇ ਤੇ ਆਏ ਹਾਂ।
ਸੀਸੀਟੀਵੀ ਵਗੈਰਾ ਮਿਲੀ ਹੈ ਜੀ ਕੋਈ ਜਾਣਕਾਰੀ?
ਨਹੀਂ, ਸੀਸੀਟੀਵੀ ਹਜੇ ਨਹੀਂ ਮਿਲਿਆ ਜੀ ਕੋਈ।
ਕਿਹੜੇ ਹਸਪੀਟਲ ਐਡਮਿਟ ਕੀਤਾ, ਕਿੰਨੇ ਕਿਹਨਾਂ ਦੇ ਹਮਲਾ
ਐਕਚੁਅਲੀ ਜੀ ਮੈਂ ਹੁਣੇ ਹੀ ਪਹੁੰਚਿਆ ਵਾਂ, ਮੈਂ ਥਾਣਾ ਮਾਡਲ ਟਾਊਨ ਤੋਂ ਐਸਐਚਓ ਆਇਆ ਇੱਥੇ। ਹਜੇ ਮੈਨੂੰ ਜਿਹੜੀ ਜਾਣਕਾਰੀ ਜਿੰਨੀ ਕਿ ਮੇਰੇ ਇਹੀ ਹੈ ਵੀ ਆ ਚੈੱਕ ਹੀ ਕਰ ਰਹੇ, ਹਜੇ ਮੈਨੂੰ ਪ੍ਰੋਪਰ ਹਜੇ ਜਾਣਕਾਰੀ ਨਹੀਂ, ਬਾਅਦ ਚ ਦੱਸ ਸਕਦੇ।
ਕਚਹਿਰੀ ਕਚਹਿਰੀ ਚ ਹੈ ਜੀ ਪੇਸ਼ੀ ਤੇ ਕੋਈ ਜਿਹੜੇ ਬੰਦੇ
ਇਦਾਂ ਦੀ ਗੱਲ ਹੀ ਆਈ ਹੈ ਸਾਹਮਣੇ ਹਜੇ ਤੱਕ ਤਾਂ, ਬਾਕੀ ਕਲੀਅਰ ਕਰ ਦਿਓ।
ਜ਼ਖਮੀ ਹੋਏ ਇੱਕ ਦੋ?
ਮੈਂ ਹਜੇ ਕੁਛ ਮੈਨੂੰ ਕਲੀਅਰ ਨਹੀਂ ਗਿਆ, ਮੈਂ ਕਲੀਅਰ ਨਹੀਂ ਗਿਆ ਹਜੇ, ਦੱਸ ਸੀਸੀਟੀਵੀ ਹਜੇ ਤੱਕ ਤਾਂ ਕੁਝ ਨਹੀਂ ਮਿਲਿਆ ਜੀ।
ਸੀਸੀਟੀਵੀ ਦੇ ਵਿੱਚ ਕੁਝ ਦੇਖਿਆ? ਗੱਡੀ ਕਿਹਨਾਂ ਦੀ?
ਚੈੱਕ ਕਰ ਰਹੇ ਹਾਂ।
ਦੀ ਕੋਈ ਪਤਾ?
ਨਹੀਂ ਜੀ, ਨਹੀਂ ਨਹੀਂ, ਹਜੇ ਨਹੀਂ ਕਲੀਅਰ।
ਕਿੰਨੇ ਕੀਤੇ ਬੰਦੇ?
ਨਹੀਂ, ਮੈਂ ਤੁਹਾਨੂੰ ਦੱਸ ਰਿਹਾ, ਮੈਂ ਆਪਦਾ ਪਾਰਟ ਪਲੇ ਕਰਨ ਆਇਆ, ਹਜੇ ਮੈਂ ਦੇਖ ਰਿਹਾ ਵਾਂ, ਮੈਨੂੰ ਹਜੇ ਕਲੀਅਰ ਨਹੀਂ ਗਿਆ ਜੀ।
ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਜੇਕਰ ਮੁਸਤੈਦੀ ਵਰਤੇ ਤਾਂ ਅਜਿਹੀਆਂ ਘਟਨਾਵਾਂ ਨਹੀਂ ਹੋ ਸਕਦੀਆਂ। ਲੋਕਾਂ ਨੇ ਮੰਗ ਕੀਤੀ ਹੈ ਕਿ ਅਜਿਹੇ ਗੈਰ ਸਮਾਜਿਕ ਅਨਸਰਾਂ ਖਿਲਾਫ ਪੁਲਿਸ ਸਖਤ ਤੇ ਮਿਸਾਲੀ ਐਕਸ਼ਨ ਲਵੇ।
ਰਾਜਧਾਨੀ ਦਿੱਲੀ ਦੇ ਵਿੱਚ ਹਵਾ ਪ੍ਰਦੂਸ਼ਣ ਦਾ ਪੱਧਰ ਘਟਣ ਦਾ ਨਾਮ ਨਹੀਂ ਲੈ ਰਿਹਾ ਹੈ। ਇਸ ਦੇ ਚੱਲਦੇ ਹੀ ਦਿੱਲੀ ਸਰਕਾਰ ਨੇ ਕਈ ਸਖਤ ਕਦਮ ਚੁੱਕੇ ਹਨ। ਵੀਰਵਾਰ ਤੋਂ ਦਿੱਲੀ ਅੰਦਰ ਪੀਯੂਸੀ ਸਰਟੀਫਿਕੇਟ ਤੋਂ ਬਿਨਾਂ ਵਾਹਨ ਚਾਲਕਾਂ ਨੂੰ ਬਾਲਣ ਨਹੀਂ ਮਿਲੇਗਾ। ਅਗਲੇ ਕੁਝ ਦਿਨਾਂ ਤੱਕ ਦਿੱਲੀ ਵਿੱਚ ਸਿਰਫ ਭਾਰਤ ਸਟੇਜ ਛੇ ਵਾਲੇ ਵਾਹਨਾਂ ਦੀ ਹੀ ਐਂਟਰੀ ਦੀ ਆਗਿਆ ਹੋਵੇਗੀ।
ਦਿੱਲੀ ਵਿੱਚ ਬੀਤੇ ਕਈ ਦਿਨਾਂ ਤੋਂ ਹਵਾ ਪ੍ਰਦੂਸ਼ਣ ਦਾ ਪੱਧਰ ਚਾਰ ਸੌ ਤੋਂ ਪਾਰ ਚੱਲ ਰਿਹਾ ਹੈ। ਹਵਾ ਦੀ ਗੁਣਵੱਤਾ ਬੇਹੱਦ ਮਾੜੀ ਹੋਣ ਕਾਰਨ ਇਸ ਨੂੰ ਲੋਕਾਂ ਲਈ ਨੁਕਸਾਨਦਾਇਕ ਮੰਨਿਆ ਜਾ ਰਿਹਾ ਹੈ। ਉਧਰ ਇਸ ਮੁੱਦੇ ਤੇ ਵਿਰੋਧੀ ਧਿਰ ਦਿੱਲੀ ਦੀ ਭਾਜਪਾ ਸਰਕਾਰ ਤੇ ਸਵਾਲ ਚੁੱਕ ਰਿਹਾ ਹੈ। ਵਿਰੋਧੀ ਧਿਰ ਦੇ ਆਗੂਆਂ ਦਾ ਕਹਿਣਾ ਹੈ ਕਿ ਦਿੱਲੀ ਸਰਕਾਰ ਪ੍ਰਦੂਸ਼ਣ ਘਟਾਉਣ ਲਈ ਹਾਲੇ ਤੱਕ ਕੋਈ ਠੋਸ ਉਪਰਾਲਾ ਨਹੀਂ ਕਰ ਸਕੀ, ਸਿਰਫ ਖੋਖਲੇ ਦਾਅਵੇ ਕੀਤੇ ਜਾ ਰਹੇ ਨੇ। ਇਸ ਮੁੱਦੇ ਤੇ ਦਿੱਲੀ ਦੇ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਕਿਹਾ ਕਿ ਅਸੀਂ ਠੋਸ ਕਦਮ ਚੁੱਕ ਰਹੇ ਹਾਂ। ਪੀਯੂਸੀ ਸਰਟੀਫਿਕੇਟ ਤੋਂ ਬਿਨਾਂ ਵਾਹਨ ਚਾਲਕਾਂ ਨੂੰ ਡੀਜ਼ਲ ਜਾਂ ਪੈਟਰੋਲ ਨਹੀਂ ਮਿਲੇਗਾ। ਦਿੱਲੀ ਵਿੱਚ ਸਿਰਫ ਭਾਰਤ ਸਟੇਜ ਛੇ ਵਾਲੇ ਵਾਹਨਾਂ ਦੀ ਹੀ ਐਂਟਰੀ ਹੋਵੇਗੀ ਜਦੋਂ ਤੱਕ ਸਥਿਤੀ ਨਹੀਂ ਸੁਧਰਦੀ। ਸਿਰਸਾ ਨੇ ਕਿਹਾ ਕਿ ਆਉਂਦੇ ਦਿਨਾਂ ਵਿੱਚ ਇਸ ਦੇ ਨਤੀਜੇ ਸਾਹਮਣੇ ਆਉਣਗੇ।
देखिए, दिल्ली में पोल्यूशन का स्तर बहुत बढ़ा हुआ है। पिछले सालों की अगर हम बात करें तो अगले कुछ दिन भी पिछले साल के आंकड़ों के मुताबिक साफ होने वाले ज्यादा नहीं है, इसलिए हमारी पूरी कोशिश है कि हम कम से कम उनको बेहतर कर पाएं। अगर हम बात करें, आज सत्रह तारीख की हम बात कर रहे हैं, तो पिछले साल सत्रह तारीख को लगभग इससे डेढ़ गुना चार सौ तैंतीस ए क्यू आई था, अठारह जो कल आने वाली चार सौ पैंतालीस था, उन्नीस को चार सौ इक्यावन। सो ये हफ्ता जो आने वाला है, पिछले अगर मैं आ, इनका पिछला रिकॉर्ड देखूं तो उसके मुताबिक कोई बहुत अच्छा दिन नहीं रहते ये, इसलिए हमारी कोशिश है कि इनको साफ दिन करने के लिए जो निरंतर हम प्रयास कर रहे हैं। इसमें बड़ा काम दिल्ली के अंदर आज से तय किया गया है, fifty percent work from home होगा और ये एक बड़ा कदम है जिससे मुझे लगता है कि काफी फर्क आएगा। दूसरा, कल से दिल्ली के अंदर दिल्ली के लोगों से मैं आग्रह करता हूं अपने पोल्यूशन सर्टिफिकेट लें। जिसके पास पीयूसीसी नहीं होगा उनको कल तब तक फ्यूल नहीं मिलेगा जब तक अपना पीयूसीसी नहीं करवा लेते। साथ ही में दिल्ली के अंदर जो ट्रक आते हैं बाहर से, जिसके अंदर बिल्डिंग मटेरियल आ रहा है, जैसे कि बदरपुर और रेता जैसी चीजें आ रही हैं जो कि दिल्ली के अंदर डस्ट का रोल अपनाती हैं, इनको भी कंप्लीट बैन किया गया। अगर कोई ऐसा चीज लाएगा तो उस पर सख्त कार्रवाई की जाएगी। और साथ में भारत स्टेज सिक्स की व्हीकल ही दिल्ली नॉन रजिस्टर्ड व्हीकल, जो दिल्ली में बाहर से लोग आते हैं, मेरा उनसे भी आग्रह है कि अगर आप दिल्ली आने जा रहे हैं तो दिल्ली में भारत स्टेज सिक्स कंप्लायंट व्हीकल लेके आए। इससे कम के व्हीकल जो कि दिल्ली में आके पोल्यूशन फैलाएगा उसके ऊपर भी कार्रवाई की जाएगी।
ਰਾਜਧਾਨੀ ਵਿੱਚ ਹਵਾ ਪ੍ਰਦੂਸ਼ਣ ਨੂੰ ਘੱਟ ਕਰਨ ਵਿੱਚ ਦਿੱਲੀ ਸਰਕਾਰ ਦੇ ਉਪਰਾਲੇ ਕਿੰਨੇ ਸਾਰਥਕ ਹੁੰਦੇ ਨੇ, ਇਹ ਵੇਖਣਾ ਹੋਵੇਗਾ।
ਦਿੱਲੀ ਤੋਂ ਫਿਰੋਜ਼ਪੁਰ ਵਿਚਾਲੇ ਚੱਲਣ ਵਾਲੀ ਵੰਦੇ ਭਾਰਤ ਟ੍ਰੇਨ ਹੁਣ ਬਰਨਾਲਾ ਵਿਖੇ ਵੀ ਰੁਕਿਆ ਕਰੇਗੀ। ਇਸ ਦੀ ਜਾਣਕਾਰੀ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਵੱਲੋਂ ਸਾਂਝੀ ਕੀਤੀ ਗਈ। ਬਿੱਟੂ ਨੇ ਕਿਹਾ ਕਿ ਰੇਲਵੇ ਨੇ ਲੋਕਾਂ ਦੀ ਮੰਗ ਨੂੰ ਪੂਰਾ ਕਰਦੇ ਹੋਏ ਉਹ ਵੱਡਾ ਤੋਹਫਾ ਦਿੱਤਾ ਹੈ।
ਦਿੱਲੀ ਤੋਂ ਫਿਰੋਜ਼ਪੁਰ ਵਿਚਾਲੇ ਸ਼ੁਰੂ ਹੋਈ ਨਵੀਂ ਵੰਦੇ ਭਾਰਤ ਟ੍ਰੇਨ ਦਾ ਨਵਾਂ ਸਟਾਪੇਜ ਬਰਨਾਲਾ ਹੋਵੇਗਾ। ਇਸ ਦੀ ਜਾਣਕਾਰੀ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਸਾਂਝੀ ਕੀਤੀ ਗਈ। ਉਹਨਾਂ ਦੱਸਿਆ ਕਿ ਇਸ ਰੂਟ ਤੇ ਵੰਦੇ ਭਾਰਤ ਸ਼ੁਰੂ ਹੋਣ ਤੋਂ ਬਾਅਦ ਲੋਕਾਂ ਦੀ ਮੰਗ ਸੀ ਕਿ ਬਰਨਾਲਾ ਵਿਖੇ ਵੰਦੇ ਭਾਰਤ ਦਾ ਸਟਾਪੇਜ ਹੋਣਾ ਚਾਹੀਦਾ ਹੈ। ਲੋਕਾਂ ਦੀ ਮੰਗ ਨੂੰ ਧਿਆਨ ਵਿੱਚ ਰੱਖਦੇ ਹੋਏ ਬਰਨਾਲਾ ਵਿਖੇ ਟ੍ਰੇਨ ਰੁਕਿਆ ਕਰੇਗੀ। ਇਸ ਨਾਲ ਨੇੜਲੇ ਇਲਾਕੇ ਦੇ ਲੋਕਾਂ ਨੂੰ ਫਾਇਦਾ ਹੋਵੇਗਾ।
ਬਹੁਤ ਵੱਡੀ ਖੁਸ਼ਖਬਰੀ ਆ, ਖਾਸ ਤੌਰ ਤੇ ਸਾਡੇ ਬਰਨਾਲੇ ਦੇ, ਕਿਉਂਕਿ ਹਮੇਸ਼ਾ ਬਹੁਤ ਵੱਡੀ ਡਿਮਾਂਡ ਜਿਹੜੀ ਸਾਰੇ ਬਰਨਾਲੇ ਦੇ ਜਿਹੜੀ ਵੰਦੇ ਭਾਰਤ ਟ੍ਰੇਨ ਸੀ, ਉਹ ਸਟਾਪੇਜ ਜਿਹੜਾ ਉੱਥੇ ਨਹੀਂ ਸੀ। ਤੇ ਹਰ ਪਾਸਿਓਂ ਚਾਹੇ ਸਾਡੇ ਬੀਜੇਪੀ ਦੀ ਸਾਡੀ ਲੀਡਰਸ਼ਿਪ ਹੋਵੇ, ਚਾਹੇ ਕੇਵਲ ਢਿੱਲੋਂ ਜੀ ਹੋਣ, ਉਹਨਾਂ ਦੀ ਮੈਂ ਗੱਲ ਕਰਾਂ, ਹੋਰ ਸਾਡੇ ਜ਼ਿਲ੍ਹਾ ਪ੍ਰਧਾਨ ਹੋਣ, ਇਸੇ ਤਰੀਕੇ ਨਾਲ ਸਾਡੇ ਉੱਥੇ ਦੇ ਮੈਂਬਰ ਪਾਰਲੀਮੈਂਟ ਜਿਹੜੇ ਨੇ ਮੀਤ ਹੇਅਰ ਜੀ, ਚਾਹੇ ਉੱਥੇ ਦੇ ਸਾਡੇ ਮੈਂਬਰ ਪਾਰਲੀਮੈਂਟ ਰਾਜ ਸਭਾ ਰਜਿੰਦਰ ਗੁਪਤਾ ਜੀ, ਸਭ ਨੇ ਤੇ ਬੀਜੇਪੀ ਨੇ ਤਾਂ ਮੈਂ ਸਮਝਦਾ ਮੈਨੂੰ ਇਹ ਕਿਹਾ ਸੀ ਵੀ ਜੇ ਬਰਨਾਲੇ ਆਉਣਾ ਤਾਂ ਉਦੋਂ ਆਇਓ ਜਿੰਨਾ ਚਿਰ ਵੰਦੇ ਭਾਰਤ ਦਾ ਸਟਾਪੇਜ ਨਹੀਂ ਹੋਊ। ਤੇ ਅੱਜ ਮੈਂ ਸਾਰੇ ਹੀ ਬਰਨਾਲੇ ਵਾਲੇ ਤੇ ਸਾਰੇ ਮਾਲਵੇ ਨੂੰ, ਕਿਉਂਕਿ ਨਾਲ ਜਿਹੜੇ ਜ਼ਿਲ੍ਹੇ ਨੇ, ਇੱਕ ਪਾਸੇ ਤਾਂ ਬਿਲਕੁਲ ਮਲੇਰਕੋਟਲਾ ਏ, ਉਹਨਾਂ ਨੂੰ ਬੜਾ ਫਾਇਦਾ ਹੋਊ। ਇੱਕ ਪਾਸਾ ਜਿਹੜਾ ਜਿਵੇਂ ਚਾਹੇ ਉਹ ਸੰਗਰੂਰ ਦਾ ਹੋਵੇ, ਚਾਹੇ ਇੱਕ ਪਾਸਾ ਸਾਡਾ ਮਾਨਸੇ ਦਾ ਹੋਵੇ, ਤੇ ਸਾਰਿਆਂ ਨੂੰ ਬਹੁਤ ਵੱਡਾ ਲਾਭ ਆ ਜਿਹੜਾ ਇਹ ਸਟਾਪੇਜ ਦਾ ਮਿਲੂਗਾ। ਤੇ ਮੈਂ ਸਾਰਿਆਂ ਨਾਲ ਇਹ ਖੁਸ਼ੀ ਸ਼ੇਅਰ ਕਰਨਾ ਚਾਹੁੰਦਾ ਵੀ ਵੰਦੇ ਭਾਰਤ ਜਿਹੜੀ ਫਿਰੋਜ਼ਪੁਰ ਤੋਂ ਦਿੱਲੀ ਆ, ਹੁਣ ਉਹ ਬਰਨਾਲੇ ਸ਼ਹਿਰ ਦੇ ਵਿੱਚ ਰੁਕੇਗੀ ਤੇ ਬਰਨਾਲੇ ਦੇ ਆਮ ਲੋਕਾਂ ਨੂੰ, ਕਾਰੋਬਾਰੀਆਂ ਨੂੰ, ਜਿੰਨੇ ਵੀ ਕੰਮ ਦਿੱਲੀ ਨਾਲ ਕਰਨ ਆਉਂਦੇ ਆ ਜਾਂ ਦਿੱਲੀ ਤੋਂ ਜਾਣਾ ਏ, ਤੇ ਉਹ ਬਰਨਾਲੇ ਵਾਲਿਆਂ ਦਾ ਬੜਾ ਕੰਮ ਸੌਖਾ ਹੋਊਗਾ। ਤੇ ਮੈਂ ਇਹ ਖੁਸ਼ੀ 'ਚ ਅੱਜ ਉਹਨਾਂ ਦੇ ਸ਼ਰੀਕ ਹੁੰਦਾ ਹੋਇਆ ਇਹਨੂੰ ਤੁਹਾਡੇ ਨਾਲ ਇਹ ਖਬਰ ਸਾਂਝੀ ਕਰ ਰਿਹਾ ਤੇ ਅੱਗੇ ਵੀ ਪੰਜਾਬ ਲਈ ਰੇਲਵੇ 'ਚ ਕੋਈ ਵੀ ਕਮੀ ਹੈ ਜਿਹੜੀ ਉਹ ਨਹੀਂ ਛੱਡੀ ਜਾਊ। ਧੰਨਵਾਦ।
ਜ਼ਿਕਰਯੋਗ ਹੈ ਕਿ ਰੇਲਵੇ ਨੇ ਦਿੱਲੀ ਤੋਂ ਫਿਰੋਜ਼ਪੁਰ ਵਿਚਾਲੇ ਗਿਆਰਾਂ ਨਵੰਬਰ ਤੋਂ ਵੰਦੇ ਭਾਰਤ ਸ਼ੁਰੂ ਕੀਤੀ ਹੈ। ਇਸ ਦੇ ਸੱਤ ਸਟਾਪੇਜ ਸਨ। ਬਰਨਾਲਾ ਵਿਖੇ ਸਟਾਪੇਜ ਹੋਣ ਤੋਂ ਬਾਅਦ ਹੁਣ ਇਸ ਦੇ ਸਟਾਪੇਜ ਅੱਠ ਹੋ ਜਾਣਗੇ।
ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹਾਂ, ਰੁਖ ਕਰਦੇ ਹਾਂ ਅਗਲੀਆਂ ਖਬਰਾਂ ਵੱਲ। ਸੰਸਦ ਦੇ ਸਰਦ ਰੁੱਤ ਇਜਲਾਸ ਦੇ ਤੇਰ੍ਹਵੇਂ ਦਿਨ ਵੀ ਕਾਫੀ ਹੰਗਾਮਾ ਹੋਇਆ। ਵਿਰੋਧੀ ਧਿਰਾਂ ਨੇ ਮਨਰੇਗਾ ਸਕੀਮ ਦਾ ਨਾਮ ਬਦਲਣ ਨੂੰ ਲੈ ਕੇ ਸਰਕਾਰ ਨੂੰ ਜੰਮ ਕੇ ਘੇਰਿਆ। ਸੰਸਦ ਦੇ ਬਾਹਰ ਪ੍ਰਦਰਸ਼ਨ ਕਰਦਿਆਂ ਵਿਰੋਧੀ ਧਿਰਾਂ ਦੇ ਆਗੂਆਂ ਨੇ ਸਵਾਲ ਪੁੱਛਿਆ ਕਿ ਸਰਕਾਰ ਆਖਰ ਇੱਕ ਵਧੀਆ ਸਕੀਮ ਦਾ ਨਾਮ ਬਦਲ ਕੇ ਸਾਬਤ ਕੀ ਕਰਨਾ ਚਾਹੁੰਦੀ ਹੈ। ਮਨਰੇਗਾ ਸਕੀਮ ਪੇਂਡੂ ਖੇਤਰਾਂ ਲਈ ਸਾਲਾਂ ਤੋਂ ਲਾਹੇਵੰਦ ਸਾਬਤ ਹੋ ਰਹੀ ਹੈ। ਉਧਰ ਕਾਂਗਰਸ ਨੇ ਸ਼ੰਕਾ ਜਤਾਈ ਕਿ ਸਰਕਾਰ ਇਸ ਸਕੀਮ ਨੂੰ ਬੰਦ ਕਰਨਾ ਚਾਹੁੰਦੀ ਹੈ।
ਸੰਸਦ ਦੇ ਸਰਦ ਰੁੱਤ ਇਜਲਾਸ ਦੇ ਤੇਰ੍ਹਵੇਂ ਦਿਨ ਵੀ ਵਿਰੋਧੀਆਂ ਨੇ ਸਰਕਾਰ ਨੂੰ ਘੇਰਨ ਦਾ ਕੋਈ ਮੌਕਾ ਨਹੀਂ ਛੱਡਿਆ। ਸਰਕਾਰ ਨੇ ਲੋਕ ਸਭਾ ਵਿੱਚ Sustainable Harnessing of Atomic Energy for Transforming India ਭਾਵ ਸ਼ਾਂਤੀ ਬਿੱਲ ਪੇਸ਼ ਕੀਤਾ। ਉਧਰ ਸਰਕਾਰ ਵੱਲੋਂ ਮਨਰੇਗਾ ਦੀ ਥਾਂ ਵੀਬੀ ਜੀ ਰਾਮਜੀ ਬਿੱਲ ਦੋ ਹਜ਼ਾਰ ਪੱਚੀ ਲਿਆਂਦੇ ਜਾਣ ਦੇ ਖਿਲਾਫ ਵਿਰੋਧੀ ਧਿਰਾਂ ਨੇ ਸੰਸਦ ਦੇ ਬਾਹਰ ਪ੍ਰਦਰਸ਼ਨ ਕੀਤਾ। ਸਮਾਜਵਾਦੀ ਪਾਰਟੀ ਦੇ ਸੰਸਦ ਮੈਂਬਰ ਰਾਮ ਗੋਪਾਲ ਯਾਦਵ ਨੇ ਸਰਕਾਰ ਤੇ ਤਿੱਖਾ ਸ਼ਬਦੀ ਹਮਲਾ ਕਰਦਿਆਂ ਕਿਹਾ ਕਿ ਸਰਕਾਰ ਦੱਸੇ ਕਿ ਮਹਾਤਮਾ ਗਾਂਧੀ ਦੇ ਨਾਮ ਨੂੰ ਜੀ ਰਾਮ ਜੀ ਨਾਲ ਬਦਲਣ ਦੀ ਜ਼ਰੂਰਤ ਕਿਉਂ ਪਈ। ਜੇਕਰ ਭਾਜਪਾ ਨੂੰ ਗਾਂਧੀ ਦੇ ਨਾਮ ਨਾਲ ਕੋਈ ਸਮੱਸਿਆ ਹੈ ਤਾਂ ਇਹ ਹੈਰਾਨੀਜਨਕ ਹੈ। ਅਸੀਂ ਇਸ ਦੀ ਨਿਖੇਧੀ ਕਰਦੇ ਹਾਂ।
ये जो जी राम जी ला रहे हैं, बिल तो वही है, ज़रूरत क्या पड़ गई थी कि महात्मा गांधी का नाम हटाकर जी राम जी कर दिया जाए। भाई गांधी जी के भी जब गोली लगी थी तो मरते वक्त उनके मुंह पे आखिरी नाम हे राम ही था, तो कोई राम विरोधी तो थे नहीं। गांधी से ज़्यादा कोई धार्मिक प्रवृत्ति का व्यक्ति नहीं था। गांधी जी को जब हम लोग पढ़ते हैं या हम पढ़ाते हैं M A B A classes में, तो एक सवाल आया, आया करता था एक्सप्लेन करने के लिए कि Gandhi liberalised religion and spiritualised politics, धर्म को उदार बनाया और राजनीति में आध्यात्म को लाए। तो इससे बढ़िया व्यक्ति देश में कोई न पैदा हुआ न पैदा होगा। इसके बावजूद उनके नाम से अगर बीजेपी को चिढ़ है तो ये आश्चर्य की बात है और आलोचना की बात है।
ਉਧਰ ਵਿਰੋਧੀ ਧਿਰ ਦੇ ਪ੍ਰਦਰਸ਼ਨ ਤੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਕਿਹਾ ਕਿ ਕਾਂਗਰਸ ਪਾਰਟੀ ਹਰ ਜਗ੍ਹਾ ਇੰਦਰਾ ਗਾਂਧੀ ਅਤੇ ਰਾਜੀਵ ਗਾਂਧੀ ਤੋਂ ਇਲਾਵਾ ਕੋਈ ਹੋਰ ਨਾਮ ਨਹੀਂ ਵੇਖਣਾ ਚਾਹੁੰਦੀ। ਉਹ ਸਿਰਫ ਗਾਂਧੀ ਉਪਨਾਮ ਬਣਾਈ ਰੱਖਣ ਬਾਰੇ ਚਿੰਤਤ ਨੇ।
उनको सिर्फ ये है भी हमारे गांधी नाम जो है चाहे वो प्रियंका गांधी, राहुल गांधी, चाहे वो इंदिरा गांधी, चाहे वो संजय गांधी, चाहे वो राजीव गांधी, वही रहना चाहिए। बाकी किसी की उनको परवाह नहीं है, ना उनको बापू की परवाह है, ना उन्हें और किसी की परवाह है। तो इसलिए उनका तो ये खुद की लड़ाई है, तो वो लड़ाई पार्टी तो अब रही नहीं है, एक परिवार रह चुका है, तो उसकी लड़ाई वो लड़ेंगे, वो उनकी निजी तकलीफ है। और जहाँ तक मनरेगा की बात है, जहाँ तक बापू की बात है, बापू हर का है, अकेले इनका नहीं है, सबका है बापू।
ਸੰਸਦ ਦੇ ਸਰਦ ਰੁੱਤ ਇਜਲਾਸ ਦੇ ਮਹਿਜ਼ ਦੋ ਦਿਨ ਬਾਕੀ ਨੇ। ਫਿਲਹਾਲ ਵੇਖਣਾ ਹੋਵੇਗਾ ਸਰਕਾਰ ਵਿਰੋਧੀ ਧਿਰਾਂ ਦੇ ਸਖਤ ਇਤਰਾਜ਼ ਤੋਂ ਬਾਅਦ ਹੁਣ ਇਹਨਾਂ ਬਿੱਲਾਂ ਨੂੰ ਲੈ ਕੇ ਕੀ ਤੱਥ ਪੇਸ਼ ਕਰਦੀ ਹੈ।
ਨੈਸ਼ਨਲ ਹੈਰਾਲਡ ਮਾਮਲੇ ਵਿੱਚ ਈਡੀ ਦੀ ਚਾਰਜਸ਼ੀਟ ਰੱਦ ਹੋਣ ਤੋਂ ਬਾਅਦ ਕਾਂਗਰਸ ਨੇ ਭਾਜਪਾ ਖਿਲਾਫ ਮੋਰਚਾ ਖੋਲ੍ਹ ਦਿੱਤਾ। ਦਿੱਲੀ ਵਿਖੇ ਕਾਂਗਰਸ ਨੇ ਭਾਜਪਾ ਖਿਲਾਫ ਤਿੱਖਾ ਰੋਸ ਪ੍ਰਦਰਸ਼ਨ ਕਰਦਿਆਂ ਜੰਮ ਕੇ ਨਾਅਰੇਬਾਜ਼ੀ ਕੀਤੀ। ਉਧਰ ਕਾਂਗਰਸ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਕਿਹਾ ਕਿ ਅਦਾਲਤ ਨੇ ਭਾਜਪਾ ਦੀ ਸਾਜ਼ਿਸ਼ ਨਾਕਾਮ ਕਰ ਦਿੱਤੀ ਹੈ। ਪ੍ਰਧਾਨ ਮੰਤਰੀ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਦਿੱਲੀ ਦੀ ਅਦਾਲਤ ਵੱਲੋਂ ਨੈਸ਼ਨਲ ਹੈਰਾਲਡ ਮਾਮਲੇ ਵਿੱਚ ਸੋਨੀਆ ਗਾਂਧੀ ਅਤੇ ਰਾਹੁਲ ਗਾਂਧੀ ਵਿਰੁੱਧ ਈਡੀ ਦੀ ਚਾਰਜ ਸ਼ੀਟ ਰੱਦ ਕੀਤੇ ਜਾਣ ਤੋਂ ਬਾਅਦ ਕਾਂਗਰਸ ਭਾਜਪਾ ਖਿਲਾਫ ਹਮਲਾਵਰ ਹੋ ਗਈ ਹੈ। ਬੁੱਧਵਾਰ ਨੂੰ ਇਸ ਮੁੱਦੇ ਤੇ ਕਾਂਗਰਸ ਵੱਲੋਂ ਦਿੱਲੀ ਵਿਖੇ ਤਿੱਖਾ ਰੋਸ ਪ੍ਰਦਰਸ਼ਨ ਕੀਤਾ ਗਿਆ। ਕਾਂਗਰਸੀ ਆਗੂਆਂ ਨੇ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਆਗੂਆਂ ਨੇ ਦੋਸ਼ ਲਾਇਆ ਕਿ ਕੇਂਦਰ ਸਰਕਾਰ ਨੇ ਕਾਂਗਰਸ ਦੀ ਆਵਾਜ਼ ਨੂੰ ਦਬਾਉਣ ਲਈ ਨੈਸ਼ਨਲ ਹੈਰਾਲਡ ਕੇਸ ਨੂੰ ਘੜਿਆ ਹੈ। ਇਸ ਮੁੱਦੇ ਤੇ ਕਾਂਗਰਸ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਕਿਹਾ ਕਿ ਅਸੀਂ ਅਦਾਲਤ ਦੇ ਫੈਸਲੇ ਦਾ ਸਵਾਗਤ ਕਰਦੇ ਹਾਂ। ਮੋਦੀ ਸਰਕਾਰ ਈਡੀ ਵਰਗੀਆਂ ਏਜੰਸੀਆਂ ਦੀ ਦੁਰਵਰਤੋਂ ਕਰਕੇ ਵਿਰੋਧੀ ਧਿਰ ਨੂੰ ਡਰਾਉਣ ਦੀ ਅਸਫਲ ਕੋਸ਼ਿਸ਼ ਕਰ ਰਹੀ ਹੈ। ਭਾਜਪਾ ਸਰਕਾਰ ਤੇ ਤਿੱਖਾ ਹਮਲਾ ਕਰਦਿਆਂ ਖੜਗੇ ਨੇ ਕਿਹਾ ਕਿ ਨੈਸ਼ਨਲ ਹੈਰਾਲਡ ਮਾਮਲਾ ਸਿਰਫ ਸਿਆਸੀ ਬਦਲਾਖੋਰੀ ਤੋਂ ਪ੍ਰੇਰਿਤ ਹੈ।
ये जो उन्होंने नेशनल हेराल्ड के नाम से केस डाला और इस उद्देश्य से ये लोग ये कर रहे हैं कि एक पॉलिटिकल वेंडेटा, एक द्वेष के दृष्टि से ये केस किया जा रहा है और उसके कारण क्या है, उन्होंने बताया। अब ये पेपर आज का नहीं, नाइनटीन थर्टी एट में फ्रीडम फाइटर्स ने एक पेपर को एस्टेब्लिश किया कि आज़ादी दिलाने के लिए, लेकिन ये लोग आज मनी लॉन्ड्रिंग, सी बी आई ऐसे एजेंसीज को उपयोग करके हमारे कांग्रेस नेताओं को बदनाम कर रहे हैं। खासकर गांधी फैमिली को उन्होंने सताने के लिए ही ये केस डाला है, नहीं तो इसमें कुछ नहीं है और कोई एफ I R नहीं है। कोई प्राइवेट पर्सन एफ I R डालता है, उसके ऊपर एक कार्रवाई करते हैं। और आज इस दृष्टि से कहा जा, जाएगा कि जो चीज में कोई दम नहीं है, उसमें दम भरने की कोशिश करके हर एक को हरासमेंट कर रहे हैं।
ਖੜਗੇ ਨੇ ਕਿਹਾ ਕਿ ਨੈਸ਼ਨਲ ਹੈਰਾਲਡ ਮਾਮਲੇ ਵਿੱਚ ਅਦਾਲਤ ਨੇ ਭਾਜਪਾ ਦੀ ਸਾਜ਼ਿਸ਼ ਨਾਕਾਮ ਕਰ ਦਿੱਤੀ ਹੈ। ਅਦਾਲਤ ਦੇ ਫੈਸਲੇ ਤੋਂ ਬਾਅਦ ਮੋਦੀ ਅਤੇ ਸ਼ਾਹ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਉੱਚੀਆਂ ਪਹਾੜੀਆਂ ਤੇ ਹੋ ਰਹੀ ਬਰਫ਼ਬਾਰੀ ਨੇ ਮੈਦਾਨੀ ਇਲਾਕਿਆਂ ਵਿੱਚ ਠੰਡ ਵਧਾ ਦਿੱਤੀ ਹੈ। ਪੰਜਾਬ, ਹਰਿਆਣਾ ਸਣੇ ਕਈ ਸੂਬਿਆਂ 'ਚ ਧੁੰਦ ਪੈ ਰਹੀ ਹੈ। ਮੌਸਮ ਵਿਭਾਗ ਨੇ ਧੁੰਦ ਤੇ ਸ਼ੀਤ ਲਹਿਰ ਨੂੰ ਲੈ ਕੇ ਅਲਰਟ ਜਾਰੀ ਕੀਤੇ ਨੇ। ਜੰਮੂ ਕਸ਼ਮੀਰ, ਉੱਤਰਾਖੰਡ ਤੇ ਹਿਮਾਚਲ ਪ੍ਰਦੇਸ਼ ਦੇ ਕੁਝ ਹਿੱਸਿਆਂ 'ਚ ਤਾਪਮਾਨ ਮਾਈਨਸ ਤੇ ਚਲਾ ਗਿਆ ਹੈ।
ਸੂਬੇ ਦੇ ਮੌਸਮ ਨੂੰ ਲੈ ਕੇ ਮੌਸਮ ਵਿਭਾਗ ਵੱਲੋਂ ਵੱਡੀ ਅਪਡੇਟ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਨੇ ਉੱਨੀ ਤੋਂ ਇੱਕੀ ਦਸੰਬਰ ਤੱਕ ਸੂਬੇ ਅੰਦਰ ਸੰਘਣੀ ਧੁੰਦ ਪੈਣ ਦੀ ਸੰਭਾਵਨਾ ਜਤਾਈ ਹੈ। ਇਸ ਲਈ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ। ਬੀਤੇ ਰੋਜ਼ ਧੁੰਦ ਕਾਰਨ ਫਰੀਦਕੋਟ ਅਤੇ ਬਠਿੰਡਾ ਵਿੱਚ ਦ੍ਰਿਸ਼ਟੀ ਵੀਹ ਤੋਂ ਚਾਲੀ ਮੀਟਰ ਤੱਕ ਘਟ ਗਈ ਸੀ। ਵੀਹ ਦਸੰਬਰ ਨੂੰ ਕੁਝ ਥਾਵਾਂ ਤੇ ਹਲਕੀ ਬਾਰਿਸ਼ ਹੋਣ ਦੀ ਵੀ ਸੰਭਾਵਨਾ ਮੌਸਮ ਵਿਭਾਗ ਵੱਲੋਂ ਜਤਾਈ ਗਈ ਹੈ। ਮੌਸਮ ਵਿਭਾਗ ਅਨੁਸਾਰ ਅਫਗਾਨਿਸਤਾਨ ਤੋਂ ਜੰਮੂ ਕਸ਼ਮੀਰ ਦੇ ਹਿਮਾਲਯਨ ਖੇਤਰ ਵਿੱਚ ਪਹੁੰਚਣ ਵਾਲੀ ਪੱਛਮੀ ਗੜਬੜੀ ਨਾਲ ਮੌਸਮ ਵਿੱਚ ਮਹੱਤਵਪੂਰਨ ਬਦਲਾਅ ਆਉਣ ਦੀ ਸੰਭਾਵਨਾ ਹੈ। ਹਾਲਾਂਕਿ ਵੀਹ ਦਸੰਬਰ ਨੂੰ ਇੱਕ ਪੱਛਮੀ ਗੜਬੜੀ ਆਵੇਗੀ ਜੋ ਮੌਸਮ ਨੂੰ ਪ੍ਰਭਾਵਿਤ ਕਰੇਗੀ। ਅੰਮ੍ਰਿਤਸਰ, ਤਰਨਤਾਰਨ, ਮੋਗਾ, ਬਠਿੰਡਾ, ਬਰਨਾਲਾ, ਮਾਨਸਾ, ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਮੁਕਤਸਰ ਸਾਹਿਬ, ਸੰਗਰੂਰ, ਲੁਧਿਆਣਾ, ਜਲੰਧਰ ਅਤੇ ਕਪੂਰਥਲਾ ਵਿੱਚ ਸੰਘਣੀ ਧੁੰਦ ਪੈਣ ਦੀ ਸੰਭਾਵਨਾ ਮੌਸਮ ਵਿਭਾਗ ਵੱਲੋਂ ਜਤਾਈ ਗਈ ਹੈ। ਪਿਛਲੇ ਚੌਵੀ ਘੰਟਿਆਂ ਦੌਰਾਨ ਸੂਬੇ ਵਿੱਚ ਘੱਟੋ-ਘੱਟ ਤਾਪਮਾਨ ਚਾਰ ਦਸ਼ਮਲਵ ਛੇ ਡਿਗਰੀ ਤੋਂ ਗਿਆਰਾਂ ਡਿਗਰੀ ਤੱਕ ਦਰਜ ਕੀਤਾ ਗਿਆ ਹੈ। ਆਦਮਪੁਰ ਵਿੱਚ ਸਭ ਤੋਂ ਘੱਟ ਤਾਪਮਾਨ ਚਾਰ ਦਸ਼ਮਲਵ ਅੱਠ ਡਿਗਰੀ ਦਰਜ ਕੀਤਾ ਗਿਆ, ਜਦੋਂ ਕਿ ਲੁਧਿਆਣਾ ਵਿੱਚ ਸਭ ਤੋਂ ਵੱਧ ਗਿਆਰਾਂ ਡਿਗਰੀ ਦਰਜ ਕੀਤਾ ਗਿਆ। ਚੰਡੀਗੜ੍ਹ ਵਿੱਚ ਘੱਟੋ-ਘੱਟ ਤਾਪਮਾਨ ਇੱਕ ਦਸ਼ਮਲਵ ਦੋ ਡਿਗਰੀ ਘਟ ਗਿਆ ਅਤੇ ਹੁਣ ਇਹ ਅੱਠ ਦਸ਼ਮਲਵ ਦੋ ਡਿਗਰੀ ਦਰਜ ਕੀਤਾ ਗਿਆ ਹੈ। ਇਸੇ ਤਰ੍ਹਾਂ ਹੁਸ਼ਿਆਰਪੁਰ ਵਿੱਚ ਘੱਟੋ-ਘੱਟ ਤਾਪਮਾਨ ਛੇ ਦਸ਼ਮਲਵ ਛੇ ਡਿਗਰੀ ਸੈਲਸੀਅਸ ਅਤੇ ਅੰਮ੍ਰਿਤਸਰ ਵਿੱਚ ਸੱਤ ਦਸ਼ਮਲਵ ਛੇ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਦਿਨ ਦੇ ਤਾਪਮਾਨ ਵਿੱਚ ਵੀ ਇੱਕ ਦਸ਼ਮਲਵ ਦੋ ਡਿਗਰੀ ਸੈਲਸੀਅਸ ਦੀ ਗਿਰਾਵਟ ਆਈ ਹੈ। ਬਠਿੰਡਾ ਵਿੱਚ ਸਭ ਤੋਂ ਵੱਧ ਤਾਪਮਾਨ ਚੌਵੀ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਦੱਸ ਦਈਏ ਕਿ ਸਾਲ ਦੇ ਆਖਰੀ ਮਹੀਨੇ ਅਚਾਨਕ ਠੰਡ ਵੱਧ ਜਾਵੇਗੀ, ਜਿਸ ਨਾਲ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ। ਇਸ ਤੋਂ ਇਲਾਵਾ ਭਾਰਤੀ ਮੌਸਮ ਵਿਭਾਗ ਨੇ ਸਤਾਰਾਂ ਤੋਂ ਵੀਹ ਦਸੰਬਰ ਤੱਕ ਕਈ ਸੂਬਿਆਂ ਵਿੱਚ ਭਾਰੀ ਮੀਂਹ ਪੈਣ ਦੀ ਚੇਤਾਵਨੀ ਜਾਰੀ ਕੀਤੀ ਹੋਈ ਹੈ। ਦਰਅਸਲ ਅਠਾਰਾਂ ਤੋਂ ਵੀਹ ਦਸੰਬਰ ਨੂੰ ਪੰਜਾਬ, ਹਿਮਾਚਲ ਪ੍ਰਦੇਸ਼ ਵਿੱਚ ਬਾਰਿਸ਼ ਦੀ ਸੰਭਾਵਨਾ ਬਣਦੀ ਹੋਈ ਨਜ਼ਰ ਆ ਰਹੀ ਹੈ। ਅਠਾਰਾਂ ਦਸੰਬਰ ਨੂੰ ਹਲਕੀ ਅਤੇ ਉੱਨੀ ਤੇ ਵੀਹ ਦਸੰਬਰ ਨੂੰ ਭਾਰੀ ਮੀਂਹ ਦੀ ਚੇਤਾਵਨੀ ਮੌਸਮ ਵਿਭਾਗ ਵੱਲੋਂ ਜਾਰੀ ਕੀਤੀ ਗਈ ਹੈ।
ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤਾਜ਼ਾ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।